ਬਠਿੰਡਾ ਦੇ ਪਿੰਡ ਘੁੱਦਾ ਵਿਖੇ ਕਿਸਾਨਾਂ ਦੀ ਪੁੱਤਾਂ ਵਾਂਗੂ ਪਾਲੀ ਫਸਲ ਕਣਕ ਨੂੰ ਲੱਗੀ ਬਿਜਲੀ ਦੇ ਸ਼ਾਰਟ ਸਰਕਟ ਦੇ ਕਾਰਨ ਅੱਗ। ਕਿਸਾਨਾਂ ਵੱਲੋਂ ਬਿਜਲੀ ਵਿਭਾਗ ਦੇ ਕਰਮਚਾਰੀਆਂ ਤੇ ਲਗਾਏ ਦੋਸ਼, ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਦਾ ਕੀਤਾ ਗਿਆ ਘਿਰਾਓ। ਮਾਮਲਾ ਬਠਿੰਡਾ ਦੇ ਪਿੰਡ ਘੁੱਦਾ ਦਾ, ਜਿੱਥੇ ਅਚਾਨਕ ਬਿਜਲੀ ਦੇ ਸ਼ਾਰਟ ਸਰਕਟ ਦੇ ਕਾਰਨ ਕਣਕ ਨੂੰ ਅੱਗ ਲੱਗ ਗਈ। ਕਿਸਾਨਾਂ ਵੱਲੋਂ ਪੂਰੀ ਮਿਹਨਤ ਕਰਨ ਤੋਂ ਬਾਅਦ ਵੀ ਇਹ ਕਣਕ 80 ਏਕੜ ਦੇ ਲਗਭਗ ਮੱਚ ਗਈ, ਜਿਸ ਨੂੰ ਲੈ ਕੇ ਇੱਥੇ ਕਿਸਾਨਾਂ ਦਾ ਹਾਲ ਚਾਲ ਜਾਣਨ ਦੇ ਲਈ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਜਤਿੰਦਰ ਭੱਲਾ ਪਹੁੰਚੇ ਤਾਂ ਕਿਸਾਨਾਂ ਵੱਲੋਂ ਉਸ ਦਾ ਘਿਰਾਓ ਕੀਤਾ ਗਿਆ ਤੇ ਉਹਨਾਂ ਨੇ ਮੰਗ ਕੀਤੀ ਕਿ ਪਹਿਲਾਂ ਬਿਜਲੀ ਮਹਿਕਮੇ ਦੇ ਜਿਹੜੇ ਕਰਮਚਾਰੀ ਦੀ ਅਣਗਹਿਲੀ ਦੇ ਕਾਰਨ ਇਹ ਅੱਗ ਲੱਗੀ ਹੈ, ਉਸ ਤੇ ਪਰਚਾ ਦਰਜ ਕੀਤਾ ਜਾਵੇ।
ਹਵਾ ਚੱਲੀ ਨਾ, ਹਵਾ ਰੋਕ ਕੇ ਹੋਰ ਕਰੇ ਨਾ।
ਉਹ ਫਿਰ ਟਰੈਕਟਰ ਨੂੰ ਪੈ ਜੂ।
ਹੋਵੇ ਬਈ, ਫੇਰ ਉੱਠਾਂਗੇ, ਫੇਰ ਜਾਣ ਦੇਵਾਂਗੇ, ਓਨਾ ਚਿਰ ਨਹੀਂ ਉੱਠਦੇ, ਨਾ ਜਾਣ ਦੇਗੇ। ਬਿਜਲੀ ਮਹਿਕਮੇ ਤੇ ਤੁਰੰਤ ਪਰਚਾ ਕੀਤਾ ਜਾਵੇ, ਫੇਰ ਹੱਲਾਂਗੇ। ਹਾਂ।
ਦੇਖੋ, ਗੁੱਸਾ ਸਭ ਦਾ ਜਾਇਜ਼ ਆ ਬਈ, ਕਿਉਂਕਿ 2 ਮਾਰਚ ਦੀ, ਜਿਵੇਂ ਬਾਈ ਗੁਰਜੀਤ ਵੀ ਦੱਸੀ ਜਾਂਦਾ ਵੀ ਗੜੇਮਾਰੀ ਹੋਈ ਆ, ਤੇ ਅੱਜ ਆਪਾਂ 18-19 ਅਪ੍ਰੈਲ ਦੇ ਵਿੱਚ ਬੈਠੇ ਆ, ਡੇਢ ਮਹੀਨੇ ਤੋਂ ਉੱਪਰ ਸਮਾਂ ਹੋ ਗਿਆ। ਤੇ ਸਰਕਾਰ ਵੀ ਉਹਨਾਂ ਦੀ ਆ ਜਿਨ੍ਹਾਂ ਦਾ ਮੁੱਖ ਮੰਤਰੀ ਕਹਿੰਦਾ ਹੁੰਦਾ ਸੀਗਾ ਵੀ ਭਾਈ ਗਰਦੌਰੀ ਤਾਂ 20 ਦਿਨ ਬਾਅਦ ਚ ਹੋ ਜੂਗੀ, ਨੁਕਸਾਨ ਦਾ ਮੁਆਵਜ਼ਾ ਤੁਹਾਡੇ ਤੁਰੰਤ ਖਾਤੇ ਦੇ ਵਿੱਚ ਆ ਜਾਊਗਾ। ਇਹ ਆਪਾਂ ਨੂੰ ਸਾਰਿਆਂ ਨੂੰ ਸਾਹਮਣੇ ਆ, ਕਿਉਂਕਿ ਭਰੋਸਾ ਫਿਰ ਕਰਕੇ ਵੀ ਕਿਹਦੀ ਗੱਲ ਤੇ ਆਪਾਂ, ਠੀਕ ਆ। ਇਹ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਆਏ ਆ, ਉਹ ਭਰੋਸਾ ਵੀ ਦੇ ਦੇਣਗੇ, ਪਰ ਭਰੋਸੇ ਤਾਂ ਪਹਿਲਾਂ ਮੁੱਖ ਮੰਤਰੀ ਦੇ ਭਰੋਸੇ ਨਹੀਂ ਵਫਾ ਹੋਏ ਇੱਥੇ। ਆਪਣੀ ਜਿਹੜੀ ਪਹਿਲੀ ਮੰਗ ਇਹ ਆ ਵੀ ਬਿਜਲੀ ਵਿਭਾਗ ਦੀ ਅਣਗਹਿਲੀ ਦੇ ਕਾਰਨ ਇਹ ਅੱਗ ਲੱਗੀ ਆ, ਬਿਜਲੀ ਵਿਭਾਗ ਤੇ FIR ਦਰਜ ਹੋਣੀ ਚਾਹੀਦੀ ਆ। ਸਾਡੇ ਦੋ ਬੰਦੇ, ਦੋ ਜਾਂ ਤਿੰਨ ਬੰਦੇ ਇੱਥੇ ਥਾਣੇ ਜਾਣਗੇ, ਇੱਥੇ ਸੰਬੰਧਿਤ ਥਾਣੇ ਵਾਲੇ ਬੈਠੇ ਆ। ਜਦੋਂ ਬਿਜਲੀ ਵਿਭਾਗ ਤੇ FIR ਕੱਟੀ ਗਈ, ਉਦੋਂ ਅਸੀਂ ਜਤਿੰਦਰ ਭੱਲਾ ਜੀ ਨੂੰ ਇੱਥੋਂ ਜਾਣ ਦੇਵਾਂਗੇ, ਨਹੀਂ ਓਨਾ ਚਿਰ ਜਤਿੰਦਰ ਭੱਲਾ ਜੀ ਇੱਥੇ ਹੀ ਰਹਿਣਗੇ। ਸਾਡੀ ਬੇਨਤੀ ਆ ਉਹਨਾਂ ਨੂੰ।
ਚਲੋ ਕੋਈ ਥਾਣੇ ਵੀ ਆਵਣਗੇ ਦੋ ਬੰਦੇ ਜੇ, ਕਿਉਂਕਿ ਇਹ ਜਿਹੜਾ ਪ੍ਰੋਸੈਸ ਹੁੰਦੇ ਆ, ਜਿਸ ਤਰ੍ਹਾਂ ਦਾ ਵੀ ਪ੍ਰੋਸੀਜਰ ਹੁੰਦਾ, ਇਹ ਇਹਨਾਂ ਨੂੰ ਪਤਾ ਵੀ ਕਿਵੇਂ ਫੋਲੋ ਕਰਨੇ ਹੁੰਦੇ ਆ, ਉਹ ਇਹ ਕਰ ਲੈਣਗੇ। ਓਨਾ ਚਿਰ ਅਸੀਂ ਜਤਿੰਦਰ ਭੱਲਾ ਜੀ ਨੂੰ ਨਹੀਂ ਜਾਣ ਦਿੰਦੇ। ਉਹ ਅਸੀਂ ਉਹਨੂੰ ਇਹ ਸਮਝ ਲੈਣਾ, ਬੇਨਤੀ ਸਮਝ ਲੈਣਾ, ਇਹਨੂੰ ਉਹ ਵਾਰਨਿੰਗ ਸਮਝ ਲੈਣਾ, ਕੁਛ ਮਰਜ਼ੀ ਸਮਝ ਲੈਣਾ, ਕਿਉਂਕਿ ਤਾਜ਼ਾ ਨੁਕਸਾਨ ਹੋਇਆ। ਕੱਲੀ ਕਣਕ ਨੂੰ ਅੱਗ ਨਹੀਂ ਲੱਗੀ, ਸਾਡੇ ਸੁਪਨਿਆਂ ਨੂੰ ਅੱਗ ਲੱਗੀ ਆ। ਸਰਕਾਰ ਜੇ ਲੱਖ ਰੁਪਏ ਕਿੱਲੇ ਦਾ ਵੀ ਮੁਆਵਜ਼ਾ ਦੇਵੇ, ਮਾਨਸਿਕ ਸੰਤੁਸ਼ਟੀ ਨਹੀਂ ਮਿਲਦੀ ਸਾਨੂੰ। ਜਦੋਂ ਸਾਡੇ ਬਾਂਹ 'ਚ ਮਸ਼ੀਨ ਚੱਲਦੀ ਆ, ਮਸ਼ੀਨ 'ਚੋਂ ਦਾਣੇ ਡਿੱਗਦੇ।